ਗੁਰਮੁਖੋ, ਕਰਮ ਕਰਦੇ ਆਂ, ਕਮਾਈ ਕਰਦੇ ਆਂ, ਕਿ ਉਸ ਕਮਾਈ ਦੀ ਗੁਰਮੁਖੋ ਘਰ ਵਿੱਚ ਸੁੱਖ ਸਹੂਲਤਾਂ। ਗੁਰਮੁਖੋ, ਐਸ ਘਰ ਦੇ ਵਿੱਚ ਉਸ ਅਕਾਲ ਪੁਰਖ ਪਿਤਾ ਜੀਆਂ ਨੇ ਬਹੁਤ ਕੀਮਤੀ ਖਜ਼ਾਨਾ ਰੱਖਿਆ ਹੋਇਆ ਵਾ। ਪਰ ਗੁਰਮੁਖੋ, ਉਹਦੀ ਪ੍ਰਾਪਤੀ ਸਾਨੂੰ ਕਿਉਂ ਨਹੀਂ ਹੋਈ? ਕਿਉਂਕਿ ਮਨ ਦੀ ਕਮਾਈ ਨਹੀਂ ਅਸੀਂ ਕੀਤੀ। ਉਹਦੀ ਯਾਦ ਵਿੱਚ ਆਪਾਂ ਕਦੀ ਬੈਠੇ ਹੀ ਨਹੀਂ, ਉਸ ਨਾਮ ਨੂੰ ਕਦੀ ਮੰਗਿਆ ਹੀ ਨਹੀਂ, ਉਸ ਪਰਮਾਤਮਾ ਨੂੰ ਮਿਲਣ ਦੀ ਕਦੀ ਖਿੱਚ ਨਹੀਂ ਕੀਤੀ। ਆਪਣੇ ਮਨ ਦੀ ਖੁਰਾਕ ਨੂੰ ਬੰਦੇ ਦੀ ਤਰ੍ਹਾਂ ਲੋਕ ਲੱਜਾ ਤੋਂ ਉੱਪਰ ਉੱਠ ਕੇ ਜਦ ਤੱਕ ਪ੍ਰਾਪਤੀ ਨਹੀਂ ਹੋ ਸਕਦੀ। ਹੁਣ ਵੇਖਿਆ ਜਾਵੇ ਗੁਰਮੁਖ ਪਿਆਰਿਓ ਕਿ ਸਭ ਸਾਨੂੰ ਗੁਰਬਾਣੀ ਦੇ ਵਿੱਚ ਕਹਿੰਦੇ, ਮਾਇਆ ਧਾਰੀ ਅੰਧ ਅੰਨ੍ਹਾ ਬੋਲਾ, ਸ਼ਬਦ ਨਾ ਸੁਣੀ ਬਹੁ ਰੌਲ ਰੱਖੀ ਹੋਈ ਹੈ ਤੇ ਸਾਨੂੰ ਉਹ ਵੀ ਆਪਾਂ ਪੀਂਦੇ ਨਹੀਂ, ਉਹ ਮਿਲਦੀ ਨਹੀਂ। ਤੇ ਮਹਾਰਾਜ ਸਾਨੂੰ ਦੱਸਦੇ ਆ ਕਿ ਜੇ ਕਹਿੰਦੇ ਕਿ ਫਿਰ ਅਸੀਂ ਅੰਨ੍ਹੇ ਗਿਣੇ ਜਾਂਦੇ ਆ, ਹੋਵੇ ਘਰ ਦੇ ਵਿੱਚ ਚੀਜ਼ ਪਈ ਤੇ ਸਾਨੂੰ ਦਿਖਦੀ ਨਾ। ਤੇ ਆਪਾਂ ਬੇਸ਼ੱਕ ਚੁੱਪ ਕਰਕੇ ਬੈਠੇ ਹੁੰਦੇ ਆ, ਪਰ ਇਹ ਪੰਜੇ ਜਾਣੇ ਇੰਨੀ ਸ਼ਰਾਰਤ ਕਰਦੇ ਆ, ਸਾਡੇ ਮਨ ਨੂੰ ਵਾਰ-ਵਾਰ ਵਿਚਾਰਾਂ ਦੇ ਫੁਰਨਿਆਂ ਦੇ ਵਿੱਚ ਲਈ ਜਾਂਦੇ ਆ। ਕਹਿਣ ਤੋਂ ਭਾਵ ਕਿ ਸਾਡੇ ਅੰਦਰ ਪੂਰਾ ਸ਼ੋਰ ਮਚਾਈ ਰੱਖਦੇ। ਹੁਣ ਇਹਨਾਂ ਨੂੰ ਕਿੱਦਾਂ ਵੱਸ 'ਚ ਕੀਤਾ ਜਾਵੇ, ਕਿੱਦਾਂ ਰੀਝਾਂ ਹਿਰਦਿਆਂ ਦੇ ਵਿੱਚ ਹੋਈਆਂ। ਕਿ ਗੁਰਮੁਖੋ, ਇਤਿਹਾਸ ਦੇ ਵਿੱਚ ਦੱਸਦੇ ਆ ਕਿ ਜਦੋਂ ਸਵਾਸ ਗਰਾਸ ਗੁਰਬਾਣੀ ਗੁਰੂ ਦਾ ਓਟ ਆਸਰਾ ਲੈਂਦੇ ਹੋਏ, ਸੋ ਗੁਰਮੁਖ ਪਿਆਰਿਓ, ਇੰਨੀ ਕੁ ਗੁਰਬਾਣੀ ਦੇ ਵਿਚਾਰ ਕਰਦੇ ਹੋਏ, ਕਵੀਸ਼ਰੀ ਗਾਇਨ ਕਰਦੇ ਹੋਏ ਬਹੁਤ ਗਲਤੀਆਂ ਹੋ ਗਈਆਂ। ਧੰਨਵਾਦ ਕਰਦੇ ਹਾਂ ਅਕਾਲ ਪੁਰਖ ਪਿਤਾ ਜੀ ਦਾ।
ਲੋਕਾਂ ਦਾ ਸਤਿਕਾਰ ਕੀਤਾ ਜਾ ਰਿਹਾ। ਆਪ ਜੈਕਾਰੇ ਦੇ ਨਾਲ ਹਾਜ਼ਰੀ ਲਵਾਈਏ। ਜੈਕਾਰੇ ਆਵੇ, ਨਿਹਾਲ ਹੋ ਜਾਵੇ।
ਫੇਰ ਅੱਗੇ ਕਦਮ ਰੱਖਿਆ। ਅਨੰਦਪੁਰ ਦੀਆਂ ਸੰਗਤਾਂ ਅੱਗਿਓਂ ਲੈਣ ਵਾਸਤੇ ਗਈਆਂ। ਦੀਵਾਨ ਸਜਿਆ। ਸੰਗਤਾਂ ਨੇ ਨਾਵੇਂ ਪਾਤਸ਼ਾਹ ਨੂੰ ਆਖਿਆ ਕਿ ਆਪ ਜੀ ਦੇ ਸਾਹਿਬਜ਼ਾਦੇ ਨੇ ਆਨੰਦ ਸਾਹਿਬ ਦਾ ਪਾਠ ਕਰਕੇ ਚੱਕ ਨਾਨਕੀ ਜੀ ਦੀ ਜੂਹ ਦੇ ਵਿੱਚ ਪੈਰ ਰੱਖਿਆ। ਮਹਾਰਾਜ ਨਾਵੇਂ ਸਤਿਗੁਰੂ ਪਾਤਸ਼ਾਹ ਕਹਿੰਦੇ ਵੀ ਇਹ ਸ਼ਹਿਰ ਵਸਾਇਆ ਹੀ ਅਸੀਂ ਇਹਨਾਂ ਦੇ ਵਾਸਤੇ ਹੈ, ਇਸ ਲਈ ਇਹਨਾਂ ਨੇ ਆਨੰਦ ਸਾਹਿਬ ਪੜ੍ਹਿਆ ਹੈ। ਮਹਾਰਾਜ ਕਹਿੰਦੇ, ਅੱਜ ਤੋਂ ਨਾਮ ਬਦਲ ਕੇ ਤੇ ਅਨੰਦਪੁਰ ਸਾਹਿਬ ਹੀ ਰੱਖ ਦਿਓ।
ਤੇਰੇ ਚਰਨਾਂ
ਹਾਂਜੀ ਬਾਬਾ ਜੀ, ਅੱਜ ਜੀਵਨ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਆ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਸਮੂਹ ਇਲਾਕਾ ਨਿਵਾਸੀ ਪਿੰਡ ਧਰਦਿਓ ਦੇ ਸਹਿਯੋਗ ਦੇ ਨਾਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਲਹਿੰਦੀ ਪੱਤੀ 64ਵਾਂ ਜਨਮ ਦਿਹਾੜਾ ਹਰ ਸਾਲ ਦੀ ਤਰ੍ਹਾਂ ਜਿਹੜਾ ਇੱਥੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਪਿੰਡ ਧਰਦਿਓ ਦੇ ਵਿੱਚ ਜਿਹੜਾ ਮਨਾਇਆ ਜਾਂਦਾ ਹੈ। ਹਰ ਸਾਲ ਦੀ ਤਰ੍ਹਾਂ ਏਦਾਂ ਰੌਣਕਾਂ ਪਿੰਡ ਨਗਰ ਦੇ ਵਿੱਚ ਲੱਗਦੀਆਂ।
ਠੀਕ ਹੈ। ਗੱਲ ਕਰੀਏ ਆਪਾਂ ਸਾਲਾਨਾ ਜੋੜ ਮੇਲੇ ਦੀ, ਕਿੰਨੇ ਸਾਲਾਂ ਤੋਂ ਮਨਾਉਂਦੇ ਆ ਰਹੇ ਹੋ?
ਇਹ ਸਾਨੂੰ 3 ਸਾਲ ਹੋ ਗਏ ਜੀ।
ਅੱਛਾ ਜੀ।
ਬਾਬਾ ਜੀਵਨ ਸਿੰਘ ਜੀ ਦਾ ਅਵਤਾਰ ਦਿਹਾੜਾ, ਜਨਮ ਦਿਹਾੜਾ ਸਾਨੂੰ ਤੀਜਾ ਸਾਲ ਹੈ, 64ਵਾਂ।
ਠੀਕ ਹੈ। ਅੱਜ ਗਰਮੀ ਦਾ ਮੌਸਮ ਵੀ ਜ਼ਿਆਦਾ ਹੈ, ਸੰਗਤਾਂ ਵੀ ਦੂਰੋਂ ਦੂਰੋਂ ਆਈਆਂ, ਉਹਨਾਂ ਵਾਸਤੇ ਕੀ ਕੀ ਪ੍ਰਬੰਧ ਕੀਤੇ?
ਸੰਗਤਾਂ ਵਾਸਤੇ ਕੂਲਰ ਲੱਗੇ ਆ ਜੀ, ਪੱਖੇ ਲੱਗੇ ਆ, ਸੋਹਣਾ ਪੰਡਾਲ ਸਜਿਆ ਹੈ। ਲੰਗਰ ਦੇ ਵਿੱਚ ਜਿਹੜਾ ਪੰਡਾਲ ਸਜਿਆ ਵੀ, ਲੰਗਰ ਦੇ ਵਿੱਚ ਪੱਖੇ ਲੱਗੇ ਆ, ਲੰਗਰ ਦੇ ਵਿੱਚ ਕੜ੍ਹੀ ਬਣਾਈ ਆ ਜੀ, ਆਲੂਆਂ ਦੀ ਸਬਜ਼ੀ ਆ, ਖੀਰ ਵਾ, ਚੌਲ ਵਾ, ਜਰਦਾ ਵਾ, ਰੁਮਾਲੀ ਫੁਲਕੇ ਆ, ਲੋਹ ਵਾਲੇ ਫੁਲਕੇ ਆ, ਠੰਡੇ ਵੀ ਵਰਤ ਰਹੇ ਆ।
ਤੇ ਜੇ ਆਪਾਂ ਗ੍ਰਾਮ ਪੰਚਾਇਤ ਦੀ ਗੱਲ ਕਰੀਏ ਤੇ NRI ਭਰਾਵਾਂ ਦੀ ਕਿੰਨਾ ਕੁ ਸਹਿਯੋਗ ਰਿਹਾ?
ਗ੍ਰਾਮ ਪੰਚਾਇਤ ਦਾ ਬਹੁਤ ਸਾਡੇ ਨਾਲ ਸਹਿਯੋਗ ਹੈ। ਆ ਪੰਜਾਬ ਪੰਚਾਇਤ ਨੇ ਬਾਬਾ ਜੀਵਨ ਸਿੰਘ ਦੇ ਨਾਮ ਦੀ ਜਿਹੜੀ ਗਰਾਊਂਡ ਛੱਡੀ ਹੈ।
ਅੱਛਾ ਜੀ।
ਗੁਰਦੁਆਰਾ ਸਾਹਿਬ ਨੂੰ ਗਰਾਊਂਡ ਛੱਡੀ ਕਿੱਲਾ ਇੱਕ। ਬਹੁਤ ਸਰਦਾਰ ਸੁਖਵਿੰਦਰ ਸਿੰਘ ਸੋਨੀ ਦਾ ਬਹੁਤ ਸਾਡੇ ਨਗਰ ਨੂੰ ਮਾਣ ਵਾ, ਸਹਿਯੋਗ ਵਾ ਤੇ NRI ਭਰਾ ਦਾ ਬਹੁਤ, ਬਾਹਰ ਵਾਲਿਆਂ ਵੀਰਾਂ ਦਾ ਬੜਾ ਸਹਿਯੋਗ ਆ।
ਗੁਰਦੁਆਰਾ ਸਾਹਿਬ ਦਾ ਨਾਮ ਲੈ ਦਿਓ ਜਿੱਥੇ ਪ੍ਰੋਗਰਾਮ ਹੋ ਰਿਹਾ ਹੈ, ਜਿੱਥੇ ਸਾਲਾਨਾ ਜੋੜ ਮੇਲਾ, ਜ਼ਿਲ੍ਹੇ ਦਾ ਨਾਮ ਲੈ ਦਿਓ, ਪਿੰਡ ਦਾ ਨਾਮ ਲੈ ਦਿਓ।
ਸ਼ਹੀਦ ਬਾਬਾ ਜੀਵਨ ਸਿੰਘ ਲਹਿੰਦੀ ਪੱਤੀ ਗੁਰਦੁਆਰਾ ਸਾਹਿਬ ਪਿੰਡ ਧਰਦਿਓ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਮਨਾਇਆ ਜਾ ਰਿਹਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ।
ਬਾਬਾ ਜੀ, ਅੱਜ ਕੱਲ੍ਹ ਦੇ ਨੌਜਵਾਨ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਨੌਜਵਾਨ ਦੇ ਬੱਚੇ ਜਿਹੜੇ ਆ ਸਾਡੇ ਨਗਰ ਦੇ ਸਰਦਾਰ ਮੇਜਰ ਸਿੰਘ ਫੌਜੀ ਸਾਹਿਬ, ਇਹਨਾਂ ਨੂੰ ਵੀ ਪਤਾ ਵੀ ਕਿੱਦਾਂ ਅਸੀਂ ਇਹ ਨੌਜਵਾਨ ਵੀਰ ਜੋੜੇ ਆ। ਇੱਥੇ ਨੌਜਵਾਨ ਵੀਰ ਜਿਹੜੇ ਮੋਨੇ ਸੀ ਪਹਿਲਾਂ ਤੇ ਹੁਣ ਸਰਦਾਰ ਬਣੇ ਆ, ਏਦਾਂ ਦਿਨ ਦਿਹਾੜੇ ਮਨਾਉਣ ਦੇ ਨਾਲ।
ਸਾਡੇ ਚੈਨਲ ਰਾਹੀਂ ਤੁਹਾਨੂੰ ਸੰਗਤਾਂ ਵੇਖ ਰਹੀਆਂ, ਤੁਹਾਡਾ ਆਸ਼ੀਰਵਾਦ ਲੈ ਰਹੀਆਂ, ਕੀ ਕਹਿਣਾ ਚਾਹੋਗੇ?
ਮੈਂ ਸੰਗਤਾਂ ਦਾ ਇਹੋ ਪ੍ਰੇਰਨਾ ਕਰਨਾ ਚਾਹੁੰਦਾ ਵੀ ਆਪਾਂ ਗੁਰੂ ਵਾਲੇ ਬਣੀਏ, ਗੁਰੂ ਧਾਰਨਾ ਕਰੀਏ, ਖੰਡੇ ਬਾਟੇ ਦੇ ਧਾਰੀ ਬਣੀਏ। ਜੋ ਗੁਰੂ ਕਲਗੀਧਰ ਪਾਤਸ਼ਾਹ ਨੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਧੰਨ ਗੁਰੂ ਰੰਗਰੇਟਾ, ਗੁਰੂ ਕਾ ਬੇਟਾ ਬਾਬਾ ਜੀਵਨ ਸਿੰਘ ਛਾਤੀ ਦੇ ਨਾਲ ਲਾ ਕੇ ਕਿਹਾ, ਤੇ ਆਪਾਂ ਵੀ ਉਹਦੇ ਵਾਰਸ ਬਣੀਏ।
ਠੀਕ ਹੈ ਜੀ। ਬਾਬਾ ਜੀ, ਤੁਸੀਂ ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਮਿਹਰਬਾਨੀ।
ਠੀਕ ਹੈ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅੱਜ ਬੜੀ ਸ਼ਰਧਾ ਨਾਲ ਜੀਵਨ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ, ਤੁਸੀਂ ਇੱਥੇ ਆਏ ਆ, ਤੁਸੀਂ ਦਰਸ਼ਨ ਦੇਣ ਆਏ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਨਗਰ ਧਰਦਿਓ ਦੇ ਸਾਰੇ ਨਗਰ ਦਾ ਧੰਨਵਾਦ, ਜਿਨ੍ਹਾਂ ਨੇ ਬਾਬੇ ਜੀਵਨ ਸਿੰਘ ਦੀ ਯਾਦ 'ਚ ਬੜਾ ਤਗੜਾ ਮੇਲਾ ਕਰਾਇਆ, ਗੁਰੂ ਘਰ ਨਾਲ ਸੰਗਤ ਨੂੰ ਜੋੜਿਆ, ਬੜਾ ਵਧੀਆ ਪ੍ਰਬੰਧ ਸੀ। ਬਾਬਾ ਜੀ ਹੋਣਾਂ ਨੇ ਬੜੀ ਮਿਹਨਤ ਕਰਕੇ ਤੇ ਉਹਨੂੰ ਸਿਰੇ ਲਾਇਆ। ਗੁਰੂ ਸਾਹਿਬ ਦੀ ਕਿਰਪਾ ਨਾਲ ਚੜ੍ਹਦੀ ਕਲਾ ਹੋਈ। ਵਾਹਿਗੁਰੂ ਜੀ ਕਾ ਖਾਲਸਾ।
ਬਾਬਾ ਜੀ, ਕੀ ਨਾਂ ਜੀ ਆਪਣਾ?
ਰਾਜਵੀਰ ਸਿੰਘ ਜੀ।
ਸਭ ਤੋਂ ਪਹਿਲਾਂ ਤੇ ਤੁਹਾਨੂੰ ਬਾਬਾ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ। ਕੀ ਕਹਿਣਾ ਚਾਹੋਗੇ?
ਮਹਾਰਾਜ ਨੇ ਬਹੁਤ ਜ਼ਿਆਦਾ ਅਪਾਰ ਕਿਰਪਾ ਕੀਤੀ ਬਾਬਾ ਜੀਵਨ ਸਿੰਘ ਨੇ ਸਾਡੇ ਇਸ ਨਗਰ ਧਰਦਿਓ ਤੇ, ਤੇ ਸਾਡੀ ਲਹਿੰਦੀ ਪੱਤੀ ਨਗਰ ਧਰਦਿਓ ਦੀ ਬਾਬਾ ਜੀਵਨ ਸਿੰਘ ਸ਼ਹੀਦ ਦਾ ਗੁਰਦੁਆਰਾ ਸਾਹਿਬ ਹੈ। ਉੱਥੇ ਅੱਜ ਅਸੀਂ ਬਹੁਤ ਹੀ ਚਾਅ ਮਲ੍ਹਾਰ ਦੇ ਨਾਲ ਸਤਿਗੁਰੂ ਪਾਤਸ਼ਾਹ ਦੀ ਕਿਰਪਾ ਦੇ ਨਾਲ ਦਿਨ ਮਨਾ ਰਹੇ ਹਾਂ ਜੀ ਬਾਬਾ ਜੀਵਨ ਸਿੰਘ ਜੀ ਦਾ।
ਠੀਕ ਹੈ, ਅੱਜ ਕੱਲ੍ਹ ਦੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਯੂਥ ਨੂੰ ਇਹੋ ਹੀ ਹੈ ਕਿ ਗੁਰਬਾਣੀ ਦੇ ਨਾਲ ਜੁੜੋ, ਕੇਸ ਨਾ ਕਟਾਓ, ਕੇਸ ਰੱਖੋ। ਗੁਰਬਾਣੀ ਦਾ ਘਰ ਘਰ ਦੇ ਵਿੱਚ ਨਿਤਨੇਮ ਹੋਣਾ ਜ਼ਰੂਰੀ ਹੈ ਜੀ।
ਠੀਕ ਹੈ ਜੀ। ਗੱਲ ਕਰੀਏ ਸੰਗਤਾਂ ਦੀ, ਉਹਨਾਂ ਵਾਸਤੇ ਕੀ ਕੀ ਪ੍ਰਬੰਧ ਹੈ ਜੀ? ਮੌਸਮ ਵੀ ਗਰਮੀ ਦਾ, ਬਾਬਾ ਜੀ ਨੇ ਵੀ ਦੱਸਿਆ, ਲੰਗਰ ਚਾਹ ਪਕੌੜੇ।
ਇਸ ਵੇਲੇ ਤੱਕ ਬਾਬੇ ਜੀਵਨ ਸਿੰਘ ਦੀ ਪੂਰੀ ਅਪਾਰ ਕਿਰਪਾ ਜੀ, ਜਿੱਥੇ ਜਿੱਥੇ ਵੀ ਸੰਗਤਾਂ ਹੈਗੀਆਂ ਪੂਰਾ ਆਪਣਾ ਆਪਣਾ ਧਿਆਨ ਦੇ ਨਾਲ ਕਾਰੋਬਾਰ ਚੱਲ ਰਹੀਆਂ ਜੀ।
ਸਾਡੇ ਚੈਨਲ ਰਾਹੀਂ ਤੁਹਾਨੂੰ NRI ਵੀ ਵੇਖ ਰਹੇ ਜਿਹੜੇ ਨਹੀਂ ਵੀ ਆ ਸਕੇ, ਉਹਨਾਂ ਨੂੰ ਕੀ ਆਪਣਾ ਸੰਦੇਸ਼ ਦੇਣਾ ਚਾਹੋਗੇ?
ਉਹਨਾਂ ਨੂੰ ਇਹ ਹੀ ਹੈ ਕਿ ਵੀ ਹਾਜ਼ਰੀ ਜ਼ਰੂਰ ਭਰਿਆ ਕਰੋ ਹਰ ਪ੍ਰੋਗਰਾਮ ਤੇ। ਗੁਰੂ ਮਹਾਰਾਜ ਦਾ ਕੋਈ ਵੀ ਪ੍ਰੋਗਰਾਮ ਹੈ ਤੇ ਜ਼ਰੂਰ ਹਾਜ਼ਰੀ ਭਰਿਆ ਕਰੋ, ਭਾਵੇਂ 10 ਮਿੰਟ ਹੀ, ਭਾਵੇਂ 20 ਮਿੰਟ।
ਠੀਕ ਹੈ। ਪਿੰਡ ਦਾ ਨਾਮ ਲੈ ਕੇ ਆਪਣਾ ਜ਼ਿਲ੍ਹੇ ਦਾ ਨਾਮ ਲੈ ਕੇ।
ਜ਼ਿਲ੍ਹਾ ਸਾਡਾ ਅੰਮ੍ਰਿਤਸਰ ਹੈ, ਪਿੰਡ ਸਾਡਾ ਧਰਦਿਓ ਹੈ ਜੀ।
ਠੀਕ ਹੈ, ਆਪਣਾ ਪੂਰਾ ਨਾਮ ਲੈ ਦਿਓ।
ਮੇਰਾ ਨਾਮ ਰਾਜਵੀਰ ਸਿੰਘ ਹੈ, ਸਾਡੇ ਗ੍ਰੰਥੀ ਸਾਹਿਬ ਬਾਬਾ ਬਲਜਿੰਦਰ ਸਿੰਘ ਜੀ ਹੈ ਜੀ।
ਠੀਕ ਹੈ ਜੀ, ਤੁਸੀਂ ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਮਿਹਰਬਾਨੀ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।